ਚੰਗੀ ਸਿਹਤ ਲਈ ਕੰਮ ਆਉਣ ਵਾਲੀਆਂ ਜ਼ਰੂਰੀ ਗੱਲਾਂ। ਵਾਲਾਂ ਨੂੰ ਜਲਦੀ ਲੰਬਾ ਕਰਨ ਦੇ ਤਰੀਕੇ। ਨੰਬਰ ਇੱਕ, ਵਾਲਾਂ ਨੂੰ ਲੰਬੇ ਕਰਨ ਤੇ ਝੜੇ ਹੋਏ ਵਾਲਾਂ ਨੂੰ ਦੁਬਾਰਾ ਲਿਆਉਣ ਲਈ ਸਭ ਤੋਂ ਵਧੀਆ ਤੇ ਸੌਖਾ ਤਰੀਕਾ ਹੈ ਪਿਆਜ਼ ਨੂੰ ਚੰਗੀ ਤਰ੍ਹਾਂ ਪੀਸ ਲਓ ਤੇ ਫਿਰ ਰਸ ਕੱਢ ਲਓ। ਫਿਰ ਇਸ ਰਸ ਨੂੰ ਵਾਲਾਂ ਉੱਪਰ ਲਗਾ ਲਓ। ਲਗਾਉਣ ਤੋਂ ਦਸ ਮਿੰਟ ਬਾਅਦ ਮਸਾਜ ਕਰੋ। ਅੱਧੇ ਘੰਟੇ ਬਾਅਦ ਆਪਣੇ ਵਾਲ ਸ਼ੈਂਪੂ ਨਾਲ ਧੋ ਲਵੋ। ਹਫ਼ਤੇ ਵਿੱਚ ਦੋ ਵਾਰ ਇਸ ਤਰ੍ਹਾਂ ਕਰੋ। ਨੰਬਰ ਦੋ, ਦਹੀਂ ਤੇ ਆਂਡਾ ਇਹ ਵਾਲ ਲੰਬੇ ਕਰਨ ਵਿੱਚ ਮਦਦ ਕਰਦੇ ਹਨ। ਦਹੀਂ ਵਿਚਲਾ ਐਸਿਡ ਵਾਲਾਂ ਦੇ ਰੋਮਾਂ ਨੂੰ ਖੋਲ੍ਹ ਕੇ ਜੜ੍ਹ ਵਿੱਚੋਂ ਚੰਗੀ ਤਰ੍ਹਾਂ ਮੈਲ ਕੱਢਦਾ ਹੈ ਤੇ ਆਂਡੇ ਵਿੱਚ ਪੋਸ਼ਕ ਤੱਤ ਜਿਵੇਂ ਪ੍ਰੋਟੀਨ, ਲੋਹਾ, ਸਲਫਰ ਹੁੰਦੇ ਹਨ। ਇਹਨਾਂ ਨਾਲ ਵਾਲਾਂ ਨੂੰ ਪੋਸ਼ਣ ਮਿਲਦਾ ਹੈ, ਵਾਲ ਸਿਲਕੀ ਤੇ ਲੰਬੇ ਹੁੰਦੇ ਹਨ। ਤਰੀਕਾ: ਦੋ ਆਂਡੇ ਲਓ, ਦੋ ਵੱਡੇ ਚਮਚ ਦਹੀਂ, ਇਹਨਾਂ ਨੂੰ ਮਿਕਸ ਕਰ ਲਓ ਤੇ ਵਾਲਾਂ ਤੇ ਲਗਾ ਲਓ ਤੇ ਘੰਟੇ ਬਾਅਦ ਵਾਲਾਂ ਨੂੰ ਧੋ ਲਵੋ। ਇਸ ਤਰ੍ਹਾਂ ਤੁਸੀਂ ਹਫ਼ਤੇ ਵਿੱਚ ਇੱਕ ਵਾਰ ਕਰੋ। ਲਗਾਤਾਰ ਕਰਨ ਨਾਲ ਤੁਹਾਨੂੰ ਫਰਕ ਮਹਿਸੂਸ ਹੋਵੇਗਾ। ਨੰਬਰ ਤਿੰਨ, ਆਂਵਲਾ ਵੀ ਵਾਲਾਂ ਨੂੰ ਲੰਬੇ ਕਰਨ ਲਈ ਘਰੇਲੂ ਨੁਸਖਿਆਂ ਵਿੱਚੋਂ ਇੱਕ ਹੈ, ਜਿਸ ਦੇ ਫਾਇਦੇ ਤੁਸੀਂ ਆਪਣੇ ਬਜ਼ੁਰਗਾਂ ਤੋਂ ਸੁਣੇ ਹੋਣਗੇ। ਆਂਵਲਾ ਵਿਟਾਮਿਨ ਸੀ ਨਾਲ ਭਰਪੂਰ ਹੁੰਦਾ ਹੈ, ਜਿਹੜਾ ਕਿ ਵਾਲਾਂ ਦੀ ਲੰਬਾਈ ਵਧਾਉਂਦਾ ਹੈ। ਆਂਵਲੇ ਦਾ ਰਸ ਜਾਂ ਇਸ ਦਾ ਪਾਊਡਰ ਵਿੱਚ ਨਿੰਬੂ ਦਾ ਰਸ ਮਿਲਾ ਕੇ ਆਪਣੇ ਵਾਲਾਂ ਦੀਆਂ ਜੜ੍ਹਾਂ ਤੇ ਲਗਾਓ। ਇਹ ਵਾਲਾਂ ਦੀਆਂ ਜੜ੍ਹਾਂ ਨੂੰ ਮਜ਼ਬੂਤ ਬਣਾਉਂਦਾ ਹੈ, ਨਾਲ ਹੀ ਵਾਲ ਝੜਨੇ ਬੰਦ ਹੋ ਜਾਂਦੇ ਹਨ ਤੇ ਸੰਘਣੇ ਹੋਣ ਲੱਗ ਜਾਂਦੇ ਹਨ। ਹੋ ਸਕੇ ਤਾਂ ਤੁਸੀਂ ਵਿੱਚ ਰੀਠਿਆਂ ਦਾ ਪਾਊਡਰ ਵੀ ਮਿਕਸ ਕਰ ਸਕਦੇ ਹੋ। ਨੰਬਰ ਚਾਰ, ਐਲੋਵੇਰਾ ਦੇ ਕਈ ਤਰ੍ਹਾਂ ਦੇ ਫਾਇਦੇ ਹੁੰਦੇ ਹਨ। ਇਹ ਸਾਡੀ ਸਕਿਨ ਨੂੰ ਵੀ ਵਧੀਆ ਰੱਖਦੀ ਹੈ ਤੇ ਵਾਲਾਂ ਲਈ ਵੀ ਬਹੁਤ ਫਾਇਦੇਮੰਦ ਹੈ। ਤਰੀਕਾ: ਐਲੋਵੇਰਾ, ਲਸਣ ਦੇ ਟੁਕੜੇ ਦੋਨਾਂ ਨੂੰ ਸਰ੍ਹੋਂ ਦੇ ਤੇਲ ਵਿੱਚ ਪਾ ਦਿਓ। ਸਰ੍ਹੋਂ ਦਾ ਤੇਲ ਕੱਚ ਦੇ ਜਾਰ ਵਿੱਚ ਹੋਣਾ ਚਾਹੀਦਾ ਹੈ। ਇਹ ਜਾਰ ਨੂੰ ਤੁਸੀਂ ਧੁੱਪ ਵਿੱਚ ਰੱਖਣਾ ਹੈ। ਹਫ਼ਤੇ ਵਿੱਚ ਦੋ ਜਾਂ ਤਿੰਨ ਵਾਰ ਇਸ ਤੇਲ ਨੂੰ ਵਾਲਾਂ ਤੇ ਲਗਾਓ। ਨੰਬਰ ਪੰਜ, ਸੇਬ ਦਾ ਸਿਰਕਾ ਵੀ ਵਾਲਾਂ ਲਈ ਬਹੁਤ ਲਾਭਦਾਇਕ ਹੈ। ਸਰਦੀਆਂ ਵਿੱਚ ਵਾਲਾਂ ਵਿੱਚ ਸਿੱਕਰੀ ਨੂੰ ਵੀ ਰੋਕਦਾ ਹੈ, ਵਾਲ ਰੁੱਖੇ ਵੀ ਨਹੀਂ ਹੁੰਦੇ। ਤਰੀਕਾ: ਆਪਣੇ ਵਾਲਾਂ ਦੇ ਹਿਸਾਬ ਨਾਲ ਸਿਰਕਾ ਪਾਣੀ ਵਿੱਚ ਮਿਲਾ ਲਓ ਤੇ ਸ਼ੈਂਪੂ ਕਰਨ ਤੋਂ ਬਾਅਦ ਸਿਰਕੇ ਵਾਲੇ ਪਾਣੀ ਨਾਲ ਆਪਣੇ ਵਾਲ ਧੋ ਲਵੋ। ਨੰਬਰ ਛੇ, ਆਂਡੇ ਵਿੱਚ ਦੋ ਚਮਚ ਜ਼ੈਤੂਨ ਦਾ ਤੇਲ ਮਿਲਾ ਕੇ ਸਿਰ ਤੇ ਮਾਲਿਸ਼ ਕਰੋ। ਨੰਬਰ ਸੱਤ, ਵਾਲਾਂ ਲਈ ਸਰ੍ਹੋਂ ਦਾ ਤੇਲ ਵੀ ਬਹੁਤ ਜ਼ਰੂਰੀ ਹੁੰਦਾ ਹੈ। ਸਰ੍ਹੋਂ ਦੇ ਤੇਲ ਵਿੱਚ ਕੱਚੇ ਆਂਵਲੇ ਪਾ ਲਓ, ਚੰਗੀ ਤਰ੍ਹਾਂ ਤੇਲ ਵਿੱਚ ਕਾਲੇ ਕਰ ਲਵੋ ਤੇ ਬਾਅਦ ਵਿੱਚ ਤੇਲ ਨੂੰ ਪੁਣ ਲਓ ਤੇ ਠੰਡਾ ਹੋਣ ਤੇ ਵਾਲਾਂ ਦੇ ਅਪਲਾਈ ਕਰੋ। ਕੁਝ ਘੰਟਿਆਂ ਬਾਅਦ ਵਾਲ ਧੋ ਲਵੋ। ਹੌਲੀ ਹੌਲੀ ਤੁਹਾਡੇ ਵਾਲ ਕਾਲੇ ਹੋਣ ਲੱਗ ਜਾਣਗੇ। ਇਸ ਤਰ੍ਹਾਂ ਤੁਹਾਨੂੰ ਕੁਝ ਮਹੀਨੇ ਕਰਨਾ ਪਵੇਗਾ।
ਹਮੇਸ਼ਾ ਜਵਾਨ ਰਹਿਣ ਲਈ ਇਹ ਚੀਜ਼ਾਂ ਖਾਓ। ਕੇਲਾ ਇਨਸਾਨ ਨੂੰ ਸੁੱਕਣ ਤੋਂ ਬਚਾਉਂਦਾ ਹੈ। ਇਹ ਕੁਦਰਤੀ ਤਰੀਕੇ ਨਾਲ ਕੰਮ ਕਰਦਾ ਹੈ। ਸਾਡੇ ਚਿਹਰੇ ਦੀਆਂ ਝੁਰੜੀਆਂ ਨੂੰ ਵੀ ਦੂਰ ਕਰਦਾ ਹੈ। ਹਰ ਰੋਜ਼ ਦੋ ਕੇਲੇ ਖਾਣ ਨਾਲ ਪੇਟ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਦੂਰ ਹੁੰਦੀਆਂ ਹਨ। ਇਹ ਚਿਹਰੇ ਦੀ ਸੁੰਦਰਤਾ ਵਧਾਉਣ ਦੇ ਨਾਲ ਨਾਲ ਸਰੀਰ ਨੂੰ ਵੀ ਫਿੱਟ ਰੱਖਦਾ ਹੈ। ਆਮਲਾ ਹਮੇਸ਼ਾ ਜਵਾਨ ਰਹਿਣ ਲਈ ਆਮਲਾ ਹਰ ਕਿਸੇ ਨੂੰ ਖਾਣਾ ਚਾਹੀਦਾ ਹੈ। ਇਹ ਇੱਕ ਐਸਾ ਫਲ ਹੈ ਜਿਸ ਦਾ ਸਵਾਦ ਹਰ ਕਿਸੇ ਨੂੰ ਨਹੀਂ ਭਾਉਂਦਾ, ਪਰ ਇਸ ਦੇ ਫਾਇਦੇ ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਜੇਕਰ ਤੁਹਾਨੂੰ ਭੁੱਖ ਨਹੀਂ ਲੱਗਦੀ ਜਾਂ ਫਿਰ ਘੱਟ ਲੱਗਦੀ ਹੈ ਤਾਂ ਹਰ ਰੋਜ਼ ਇੱਕ ਆਮਲੇ ਦਾ ਸੇਵਨ ਜ਼ਰੂਰ ਕਰੋ। ਤੁਸੀਂ ਦੇਖੋਗੇ ਕਿ ਤੁਹਾਡੀ ਖਾਣਾ ਖਾਣ ਦੀ ਭੁੱਖ ਵੱਧ ਜਾਵੇਗੀ। ਨੰਬਰ ਤਿੰਨ, ਨਾਰੀਅਲ ਦਾ ਇਸਤੇਮਾਲ ਤੁਹਾਨੂੰ ਕਰੀਮ ਨਾਲੋਂ ਵੀ ਕਈ ਗੁਣਾ ਖੂਬਸੂਰਤ ਬਣਾ ਸਕਦਾ ਹੈ। ਜੇਕਰ ਤੁਸੀਂ ਨਾਰੀਅਲ ਦਾ ਇਸਤੇਮਾਲ ਕਰਦੇ ਹੋ ਤਾਂ ਤੁਹਾਡੀ ਤਵਚਾ, ਵਾਲ ਤੇ ਅੱਖਾਂ ਕਈ ਗੁਣਾ ਖੂਬਸੂਰਤ ਹੋ ਜਾਂਦੇ ਹਨ। ਇਸ ਤੋਂ ਇਲਾਵਾ ਨਾਰੀਅਲ ਮੋਟਾਪਾ, ਬਲੱਡ ਪ੍ਰੈਸ਼ਰ ਤੇ ਹਾਈ ਕੋਲੇਸਟ੍ਰੋਲ ਵਰਗੀਆਂ ਭੈੜੀਆਂ ਬਿਮਾਰੀਆਂ ਤੋਂ ਵੀ ਸਾਥੋਂ ਦੂਰ ਕਰਦਾ ਹੈ। ਨੰਬਰ ਚਾਰ, ਬਦਾਮ ਸਵੇਰੇ ਭਿਓ ਕੇ ਬਦਾਮ ਖਾਣ ਨਾਲ ਕਈ ਤਰ੍ਹਾਂ ਦੇ ਫਾਇਦੇ ਮਿਲਦੇ ਹਨ। ਇਸ ਵਿੱਚ ਮੈਗਨੀਸ਼ੀਅਮ, ਵਿਟਾਮਿਨ ਈ, ਮਿਨਰਲ ਤੇ ਕਈ ਹੋਰ ਤਰ੍ਹਾਂ ਦੇ ਪੋਸ਼ਕ ਤੱਤ ਪਾਏ ਜਾਂਦੇ ਹਨ। ਚਿਹਰੇ ਦੀ ਸੁੰਦਰਤਾ ਵਧਾਉਣ ਦੇ ਨਾਲ ਨਾਲ ਦਿਮਾਗ ਨੂੰ ਵੀ ਤੇਜ਼ ਕਰਦਾ ਹੈ। ਨੰਬਰ ਪੰਜ, ਦੇਸੀ ਘਿਓ। ਆਯੁਰਵੈਦਿਕ ਵਿੱਚ ਦੇਸੀ ਘਿਓ ਇੱਕ ਵਰਦਾਨ ਮੰਨਿਆ ਗਿਆ ਹੈ। ਇਸ ਦਾ ਸੇਵਨ ਕਰਨ ਨਾਲ ਸਾਡੇ ਸਰੀਰ ਦੀਆਂ ਕੋਸ਼ਿਕਾਵਾਂ ਨੂੰ ਮਜ਼ਬੂਤੀ ਮਿਲਦੀ ਹੈ। ਇਹ ਸਰੀਰ ਨੂੰ ਮਜ਼ਬੂਤ ਬਣਾਉਣ ਦੇ ਨਾਲ ਨਾਲ ਸ਼ਹਿਰੀ ਤੇ ਕੁਦਰਤੀ ਤੌਰ ਤੇ ਸੁੰਦਰ ਬਣਾਉਂਦਾ ਹੈ। ਨੰਬਰ ਛੇ, ਪਾਣੀ ਪੀਣਾ। ਆਪਾਂ ਸਾਰੇ ਜਾਣਦੇ ਹਾਂ ਕਿ ਪਾਣੀ ਪੀਣਾ ਸਰੀਰਕ ਤੰਦਰੁਸਤੀ ਲਈ ਕਿੰਨਾ ਜ਼ਰੂਰੀ ਹੈ, ਪਰ ਜੇਕਰ ਇਹ ਗਲਤ ਸਮੇਂ ਤੇ ਪੀਤਾ ਜਾਵੇ ਤਾਂ ਸਰੀਰ ਲਈ ਹਾਨੀਕਾਰਕ ਵੀ ਹੋ ਸਕਦਾ ਹੈ। ਖਾਣਾ ਖਾਣ ਤੋਂ ਤੁਰੰਤ ਬਾਅਦ ਪਾਣੀ ਪੀਣਾ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੈ, ਪਰ ਜੇਕਰ ਇਹੀ ਪਾਣੀ ਖਾਣਾ ਖਾਣ ਤੋਂ ਇੱਕ ਘੰਟੇ ਬਾਅਦ ਪੀਤਾ ਜਾਵੇ ਤਾਂ ਇਹ ਸਾਡੇ ਸਰੀਰ ਲਈ ਜੀਵਨ ਦਾਨ ਦਾ ਕੰਮ ਕਰਦਾ ਹੈ। ਬਿਨਾਂ ਸਿਰਹਾਣੇ ਦੇ ਸੌਣ ਦੇ ਫਾਇਦੇ। ਨੰਬਰ ਇੱਕ, ਪਿੱਠ ਦਰਦ ਨਹੀਂ ਹੁੰਦਾ। ਜਦੋਂ ਅਸੀਂ ਸਿਰਹਾਣੇ ਦੀ ਵਰਤੋਂ ਕਰਦੇ ਹਾਂ, ਰੀੜ੍ਹ ਦੀ ਹੱਡੀ ਦੀ ਸਥਿਤੀ ਬਦਲ ਜਾਂਦੀ ਹੈ, ਸਾਨੂੰ ਪਿੱਠ ਵਿੱਚ ਦਰਦ ਹੋਣ ਲੱਗਦਾ ਹੈ। ਇਸ ਲਈ ਬਿਨਾਂ ਸਿਰਹਾਣੇ ਦੇ ਸੌਣ ਨਾਲ ਸਾਡੀ ਗਰਦਨ ਸਪਾਈਨ ਦੀ ਦਿਸ਼ਾ 'ਚ ਰਹਿੰਦੀ ਹੈ, ਜਿਸ ਕਾਰਨ ਪਿੱਠ ਦਾ ਦਰਦ ਨਹੀਂ ਹੁੰਦਾ। ਨੰਬਰ ਦੋ, ਮੁਹਾਸੇ ਨਹੀਂ ਹੋਣਗੇ। ਰਾਤ ਨੂੰ ਸੌਂਦੇ ਸਮੇਂ ਤੁਹਾਡਾ ਚਿਹਰਾ ਸਿਰਹਾਣੇ ਦੇ ਸੰਪਰਕ ਵਿੱਚ ਰਹਿੰਦਾ ਹੈ। ਅਜਿਹੀ ਸਥਿਤੀ ਵਿੱਚ ਸਿਰਹਾਣੇ ਤੇ ਜਮ੍ਹਾਂ ਧੂੜ ਚਿਹਰੇ ਤੇ ਚਿਪਕ ਜਾਂਦੀ ਹੈ। ਜੇਕਰ ਤੁਸੀਂ ਬਿਨਾਂ ਸਿਰਹਾਣੇ ਸੌਂਦੇ ਹੋ ਤਾਂ ਅਜਿਹੀ ਕੋਈ ਸਮੱਸਿਆ ਨਹੀਂ ਹੋਵੇਗੀ।
ਨੰਬਰ ਤਿੰਨ, ਹੱਡੀਆਂ ਇੱਕ ਸੇਧ ਵਿੱਚ ਰਹਿੰਦੀਆਂ ਹਨ। ਬਿਨਾਂ ਸਿਰਹਾਣੇ ਦੇ ਸੌਣ ਨਾਲ ਸਾਡੀਆਂ ਹੱਡੀਆਂ ਸਿੱਧੀ ਲਾਈਨ ਵਿੱਚ ਰਹਿੰਦੀਆਂ ਹਨ। ਜੇਕਰ ਘਰ ਸਾਨੂੰ ਕੋਈ ਦਰਦ ਮਹਿਸੂਸ ਨਹੀਂ ਹੁੰਦਾ ਅਤੇ ਅਸੀਂ ਤੰਦਰੁਸਤ ਰਹਿੰਦੇ ਹਾਂ। ਨੰਬਰ ਚਾਰ, ਤਣਾਅ ਦੂਰ ਹੁੰਦਾ ਹੈ। ਜਦੋਂ ਅਸੀਂ ਸਿਰਹਾਣੇ ਦੀ ਵਰਤੋਂ ਨਹੀਂ ਕਰਦੇ ਤਾਂ ਸਾਨੂੰ ਚੰਗੀ ਨੀਂਦ ਆਉਂਦੀ ਹੈ ਅਤੇ ਸਾਡੀ ਸਾਰੀ ਥਕਾਵਟ ਦੂਰ ਹੋ ਜਾਂਦੀ ਹੈ, ਜਿਸ ਨਾਲ ਸਾਨੂੰ ਤਣਾਅ ਨਹੀਂ ਹੁੰਦਾ ਅਤੇ ਅਸੀਂ ਤਰੋਤਾਜ਼ਾ ਮਹਿਸੂਸ ਕਰਦੇ ਹਾਂ। ਨੰਬਰ ਪੰਜ, ਗਰਦਨ ਵਿੱਚ ਦਰਦ ਨਹੀਂ ਹੁੰਦਾ। ਸਿਰਹਾਣੇ ਦੀ ਵਰਤੋਂ ਕਰਨ ਨਾਲ ਸਾਡੀ ਗਰਦਨ ਵਿੱਚ ਦਰਦ ਹੁੰਦਾ ਹੈ, ਖਾਸ ਕਰਕੇ ਸਵੇਰੇ ਜਦੋਂ ਅਸੀਂ ਉੱਠਦੇ ਹਾਂ। ਇਸ ਦਰਦ ਜ਼ਿਆਦਾ ਹੁੰਦਾ ਹੈ ਕਿਉਂਕਿ ਸਿਰਹਾਣੇ ਦੀ ਵਰਤੋਂ ਕਰਨ ਨਾਲ ਸਾਡੇ ਸਰੀਰ ਦੀਆਂ ਨਸਾਂ ਨੂੰ ਨੁਕਸਾਨ ਪਹੁੰਚਦਾ ਹੈ, ਜਿਸ ਨਾਲ ਦਰਦ ਹੁੰਦਾ ਹੈ। ਨੰਬਰ ਛੇ, ਬਿਨਾਂ ਸਿਰਹਾਣੇ ਤੋਂ ਸੌਣ ਨਾਲ ਸਾਨੂੰ ਚੰਗੀ ਨੀਂਦ ਆਉਂਦੀ ਹੈ, ਜਿਸ ਕਾਰਨ ਅਸੀਂ ਥਕਾਵਟ ਮਹਿਸੂਸ ਨਹੀਂ ਕਰਦੇ ਹਾਂ ਅਤੇ ਸਾਡੀ ਚਮੜੀ ਤਰੋਤਾਜ਼ਾ ਰਹਿੰਦੀ ਹੈ ਅਤੇ ਅਸੀਂ ਹਮੇਸ਼ਾ ਜਵਾਨ ਦਿਖਾਈ ਦਿੰਦੇ ਹਾਂ। ਨੰਬਰ ਸੱਤ, ਝੁਰੜੀਆਂ ਦੀ ਸਮੱਸਿਆ। ਸਿਰਹਾਣੇ ਦੀ ਵਰਤੋਂ ਕਰਨ ਨਾਲ ਝੁਰੜੀਆਂ ਪੈ ਜਾਂਦੀਆਂ ਹਨ, ਕਿਉਂਕਿ ਅਜਿਹਾ ਕਰਨ ਨਾਲ ਚਿਹਰੇ 'ਤੇ ਦਬਾਅ ਪੈਂਦਾ ਹੈ। ਜੋ ਲੋਕ ਸਿਰਹਾਣੇ ਦੀ ਵਰਤੋਂ ਨਹੀਂ ਕਰਦੇ, ਉਹਨਾਂ ਨੂੰ ਇਹ ਸਮੱਸਿਆ ਨਹੀਂ ਹੁੰਦੀ। ਫਰਿੱਜ ਦਾ ਪਾਣੀ ਪੀਣ ਦੇ ਨੁਕਸਾਨ। ਨੰਬਰ ਇੱਕ, ਜੇਕਰ ਤੁਸੀਂ ਫਰਿੱਜ ਦਾ ਠੰਡਾ ਪਾਣੀ ਸਿੱਧਾ ਬੋਤਲ ਫਰਿੱਜ ਵਿੱਚੋਂ ਕੱਢ ਕੇ ਪੀਂਦੇ ਹੋ ਤਾਂ ਤੁਹਾਡਾ ਗਲਾ ਚਿਪਕਣੇ ਜਾਂ ਗਲਾ ਖਰਾਬ ਹੋ ਸਕਦਾ ਹੈ। ਨੰਬਰ ਦੋ, ਬਹੁਤ ਜ਼ਿਆਦਾ ਠੰਡਾ ਪਾਣੀ ਪੀਣ ਨਾਲ ਜ਼ੁਕਾਮ ਲੱਗ ਸਕਦਾ ਹੈ। ਨੰਬਰ ਤਿੰਨ, ਬਹੁਤ ਠੰਡਾ ਪਾਣੀ ਪੀਣ ਨਾਲ ਸਾਡੀ ਪਾਚਨ ਸ਼ਕਤੀ ਘੱਟ ਜਾਂਦੀ ਹੈ, ਜਿਸ ਕਾਰਨ ਖਾਣਾ ਛੇਤੀ ਹਜ਼ਮ ਨਹੀਂ ਹੁੰਦਾ। ਨੰਬਰ ਚਾਰ, ਫਰਿੱਜ ਦਾ ਪਾਣੀ ਪੀਣ ਨਾਲ ਸਾਡੀ ਸਿਹਤ ਖਰਾਬ ਹੋ ਜਾਂਦੀ ਹੈ, ਕਿਉਂਕਿ ਫਰਿੱਜ ਦਾ ਪਾਣੀ ਬਹੁਤ ਜਲਦੀ ਠੰਡਾ ਹੋ ਜਾਂਦਾ ਹੈ। ਨੰਬਰ ਪੰਜ, ਠੰਡਾ ਪਾਣੀ ਪੀਣ ਨਾਲ ਪੇਟ ਦੀਆਂ ਅੰਤੜੀਆਂ ਸੁੰਗੜ ਜਾਂਦੀਆਂ ਨੇ, ਜਿਸ ਕਾਰਨ ਪੇਟ ਸਵੇਰੇ ਸਹੀ ਤਰ੍ਹਾਂ ਸਾਫ਼ ਨਹੀਂ ਹੁੰਦਾ। ਨੰਬਰ ਛੇ, ਹਰ ਰੋਜ਼ ਸਵੇਰੇ ਸ਼ਾਮ ਠੰਡਾ ਪਾਣੀ ਪੀਣ ਨਾਲ ਕਬਜ਼ ਦੀ ਪ੍ਰੋਬਲਮ ਹੋ ਜਾਂਦੀ ਹੈ, ਜਿਸ ਕਾਰਨ ਸਾਡਾ ਪਾਚਨ ਤੰਤਰ ਵਿਗੜ ਜਾਂਦਾ ਹੈ। ਨੰਬਰ ਸੱਤ, ਧੁੱਪ ਵਿੱਚੋਂ ਆ ਕੇ ਇੱਕਦਮ ਠੰਡਾ ਪਾਣੀ ਪੀਣ ਨਾਲ ਸਰੀਰ ਗਰਮ ਸਰਦ ਹੋ ਜਾਂਦਾ ਹੈ ਤੇ ਬੁਖਾਰ ਵੀ ਹੋ ਸਕਦਾ ਹੈ। ਦੋਸਤੋ, ਇਹ ਸੀ ਕੁਝ ਜ਼ਰੂਰੀ ਗੱਲਾਂ ਜੋ ਤੁਸੀਂ ਅਜਮਾ ਕੇ ਆਪਣੀ ਸਿਹਤ ਨੂੰ ਤੰਦਰੁਸਤ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਦਿਓ। ਧੰਨਵਾਦ।